ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। Abohar ਦੇ ਕੱਪੜਾ ਵਪਾਰੀ ਦਾ ਜਦੋਂ ਕਤਲ ਕੀਤਾ ਗਿਆ, ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਤੇ ਅਚਾਨਕ ਖਬਰ ਆਈ ਕਿ ਦੋਹਾਂ ਦਾ Encounter ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਹਮਲਾ ਕੀਤਾ ਜਦੋਂ ਉਹਨਾਂ ਨੂੰ ਹਥਿਆਰ ਦੀ ਨਿਸ਼ਾਨਦੇਹੀ ਦੇ ਲਈ ਲੈ ਕੇ ਜਾਇਆ ਗਿਆ ਸੀ। ਇੱਥੇ ਤੱਕ ਖਬਰ ਸੁਣ ਕੇ ਪੰਜਾਬ ਦੇ ਲੋਕਾਂ ਨੂੰ ਲੱਗਿਆ ਕਿ ਪੰਜਾਬ ਪੁਲਿਸ ਨੇ ਕੋਈ ਵੱਡਾ ਕੰਮ ਕੀਤਾ ਹੈ ਤੇ ਇਸ ਕਤਲਕਾਂਡ ਦੇ ਜੋ ਮੁਲਜ਼ਮ ਨੇ, ਦੋਹਾਂ ਮੁਲਜ਼ਮਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਜੇਕਰ ਉਹਨਾਂ ਨੇ ਕਾਨੂੰਨ ਆਪਣੇ ਹੱਥ ਦੇ ਵਿੱਚ ਲਿਆ। ਪਰ ਇਸ ਘਟਨਾ ਤੋਂ ਤੁਰੰਤ ਬਾਅਦ ਜੋ ਕਥਿਤ ਤੌਰ ਤੇ ਗੈਂਗਸਟਰ ਹੈ, ਇੱਕ ਸੋਸ਼ਲ ਮੀਡੀਆ ਪੋਸਟ ਪਾਈ ਗਈ, ਉਸ ਦੇ ਮੁਤਾਬਕ ਕਿਹਾ ਗਿਆ ਕਿ ਇਹ ਜੋ Encounter ਕੀਤਾ ਪੰਜਾਬ ਪੁਲਿਸ ਨੇ, ਇਹ Encounter ਗਲਤ ਕੀਤਾ, ਨਿਰਦੋਸ਼ਾਂ ਨੂੰ ਮਾਰਿਆ। ਜੀ ਹਾਂ, ਹਾਲਾਂਕਿ ਉਸ ਸੋਸ਼ਲ ਮੀਡੀਆ ਦੀ ਪੁਸ਼ਟੀ ਅਸੀਂ ਨਹੀਂ ਕਰਦੇ, ਉਸ ਦੀ ਜਾਂਚ ਪੰਜਾਬ ਪੁਲਿਸ ਲਗਾਤਾਰ ਕਰ ਰਹੀ ਹੈ, ਪਰ ਸਵਾਲ ਇਹ ਬਣਿਆ ਹੋਇਆ ਹੈ ਕਿ ਉਹ ਕਿਹੜਾ ਪੇਜ ਹੈ ਔਰ ਕਿਹੜਾ ਸ਼ਖਸ ਹੈ, ਕਿੱਥੋਂ ਇਹ ਜੋ ਪੋਸਟ ਹੈ ਉਹ ਪਾਈ ਜਾ ਰਹੀ ਹੈ, ਜੋ ਇਸ ਕਤਲਕਾਂਡ ਦੀ ਜ਼ਿੰਮੇਵਾਰੀ ਲੈਂਦੀ ਹੈ, ਉਸ ਤੋਂ ਬਾਅਦ ਪੰਜਾਬ ਪੁਲਿਸ ਨੂੰ ਚੈਲੇਂਜ ਵੀ ਕਰਦੀ ਹੈ। ਜੀ ਹਾਂ, ਪੰਜਾਬ ਪੁਲਿਸ ਨੂੰ ਕਥਿਤ ਤੌਰ ਤੇ ਗੈਂਗਸਟਰਾਂ ਨੇ ਚੈਲੇਂਜ ਕੀਤਾ ਸੋਸ਼ਲ ਮੀਡੀਆ ਤੇ, ਇਹ ਕਹਿੰਦੇ ਹੋਏ ਕਿ ਜੋ ਤੁਸੀਂ Encounter ਕੀਤਾ Abohar ਦੇ ਵਿੱਚ, ਉਹ Encounter ਗਲਤ ਸੀ, ਜੋ ਨਿਰਦੋਸ਼ ਸੀ ਤੁਸੀਂ ਉਹਨਾਂ ਨੂੰ ਮਾਰਿਆ, ਉਹਨਾਂ ਨੂੰ ਤੁਸੀਂ ਮਾਰਨਾ ਨਹੀਂ ਚਾਹੀਦਾ ਸੀ, ਤੁਹਾਡਾ ਜੋ ਅੰਜਾਮ ਹੋਏਗਾ ਜਾਂ ਜੋ ਤੁਹਾਨੂੰ ਸਜ਼ਾ ਹੋਏਗੀ ਉਹ ਅਸੀਂ ਤੁਹਾਨੂੰ ਦਿਆਂਗੇ। ਤੁਸੀਂ ਸੋਚੋ ਕਿ ਪੰਜਾਬ ਪੁਲਿਸ ਨੂੰ ਗੈਂਗਸਟਰ ਇਸ ਸਮੇਂ ਚੈਲੇਂਜ ਕਰ ਰਹੇ ਨੇ ਜਾਂ ਉਹਨਾਂ ਦੇ ਕੀਤੇ ਕੰਮ ਨੂੰ ਉਹ ਕੁਐਸਚਨ ਕਰ ਰਹੇ ਨੇ। ਤੁਹਾਨੂੰ ਦੱਸੀਏ, ਜਿਹੜੀ ਪੋਸਟ ਪਾਈ ਗਈ ਉਸ ਤੋਂ ਬਾਅਦ ਇੱਕ ਇੱਕ ਕਰਕੇ ਦਿਖਾਵਾਂਗੇ ਕਿ ਇਸ Encounter ਤੇ ਸਿਰਫ ਕਥਿਤ ਗੈਂਗਸਟਰ ਸਵਾਲ ਨਹੀਂ ਚੁੱਕ ਰਹੇ, ਸਗੋਂ ਸਿਆਸੀ ਪਾਰਟੀਆਂ ਵੀ ਇਸ Encounter ਤੇ ਸਵਾਲ ਚੁੱਕ ਰਹੀਆਂ ਨੇ, ਕਹਿ ਰਹੀਆਂ ਨੇ ਕਿ ਪੰਜਾਬ ਪੁਲਿਸ ਨੇ ਜੋ Encounter ਕੀਤਾ ਹੈ ਉਸ ਦੀ ਜਾਂਚ ਹੋਣੀ ਚਾਹੀਦੀ ਹੈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਇੱਕ ਇੱਕ ਕਰਕੇ ਚੱਲਾਂਗੇ। ਸਭ ਤੋਂ ਪਹਿਲਾਂ ਉਹ ਕਥਿਤ ਪੋਸਟ ਜਿਸ ਦੀ ਪੁਸ਼ਟੀ ਅਸੀਂ ਨਹੀਂ ਕਰਦੇ, ਪਰ ਉਹ ਪੰਜਾਬ ਪੁਲਿਸ ਨੂੰ ਚੈਲੇਂਜ ਜ਼ਰੂਰ ਕਰਦੀ ਹੈ। ਤਾਂ ਜੋ ਪੋਸਟ ਪਾਈ ਗਈ ਉਸ ਪੋਸਟ ਦੇ ਮੁਤਾਬਕ ਜੋ ਤੁਹਾਨੂੰ ਦੱਸੀ ਅਸੀਂ, ਉਹ ਪੋਸਟ ਹੈ ਕਿ ਇਹ ਜੋ ਪੰਜਾਬ ਪੁਲਿਸ ਨੇ Encounter ਕੀਤਾ ਇਹ ਬਿਲਕੁਲ ਫੇਕ Encounter ਹੈ, ਫਰਜ਼ੀ ਹਥਿਆਰਾਂ ਦੀ ਰਿਕਵਰੀ ਦਿਖਾ ਕੇ ਰਿਮਾਂਡ ਤੇ ਲੈ ਕੇ ਸਾਡੇ ਭਰਾਵਾਂ ਨੂੰ ਪਟਿਆਲਾ ਤੋਂ ਚੁੱਕਿਆ, ਰਿਮਾਂਡ ਤੋਂ ਬਾਅਦ ਵਾਪਸ ਲਿਜਾ ਕੇ Encounter ਦਿਖਾ ਦਿੱਤਾ। ਖੁਦ ਦੇ ਕੋਲ ਇਹਨਾਂ ਦੇ ਇਹਨਾਂ ਨੇ ਹਥਿਆਰ ਪਲਾਂਟ ਕੀਤੇ ਖੁਦ ਦੇ ਕੋਲੋਂ ਅਤੇ ਦੋਹਾਂ ਦਾ Encounter ਕੀਤਾ। ਇਹ ਦੋ ਸਾਡੇ ਜੋ ਭਾਈ ਨੇ ਇਹਨਾਂ ਨੂੰ ਸ਼ਹੀਦ ਕੀਤਾ ਗਿਆ ਹੈ, ਜਸਪ੍ਰੀਤ ਅਤੇ ਰਾਮ ਰਤਨ। ਇਹ ਦੋਨੋਂ ਭਰਾ ਕਿਸੇ ਹੋਰ ਵਾਰਦਾਤ ਵਿੱਚ ਸ਼ਾਮਲ ਨਹੀਂ ਸਨ, ਇਹਨਾਂ ਨੇ ਸਿਰਫ ਕਾਰ ਵਿੱਚ ਲਿਫਟ ਦਿੱਤੀ ਸੀ। ਜੀ ਹਾਂ, ਲਿਫਟ ਕਿਹਨਾਂ ਨੂੰ ਦਿੱਤੀ? ਜਿਨ੍ਹਾਂ ਉਹ ਤਿੰਨ ਹਮਲਾਵਰ ਜੋ ਸੰਜੇ ਵਰਮਾ ਨੂੰ ਗੋਲੀਆਂ ਮਾਰ ਕੇ ਭੱਜੇ ਸਨ Abohar ਤੋਂ ਦਿਨ ਦਿਹਾੜੇ। ਪੁਲਿਸ ਨੇ ਅੱਗੇ ਲਿਖਦੇ ਨੇ ਕਿ ਪੁਲਿਸ ਨੇ ਫਰਜ਼ੀ ਮੁੱਠਭੇੜ ਦਿਖਾ ਕੇ ਸਾਡੇ ਭਰਾਵਾਂ ਨੂੰ ਸ਼ਹੀਦ ਕੀਤਾ ਹੈ। ਜਿਨ੍ਹਾਂ ਹਥਿਆਰਾਂ ਤੇ ਗੋਲੀਆਂ ਚਲਾਉਣ ਵਾਲਿਆਂ ਦੀ ਗੱਲ ਕਰ ਰਹੇ ਹੋ, ਉਹ ਕਦੋਂ ਤੋਂ ਇਹਨਾਂ ਦੀ ਪਹੁੰਚ ਤੋਂ ਬਾਹਰ ਹੋ ਚੁੱਕੇ ਨੇ। ਇੱਥੇ ਵੀ ਚੈਲੰਜ ਹੈ ਕਿ ਜਿਨ੍ਹਾਂ ਨੇ Sanjay Verma ਨੂੰ ਮੌਤ ਦੇ ਘਾਟ ਉਤਾਰਿਆ, ਉਹ ਤਾਂ ਪੁਲਿਸ ਦੀ ਪਹੁੰਚ ਤੋਂ ਬਾਹਰ ਹੋ ਚੁੱਕੇ ਨੇ। ਸੋਚੋ ਕਿ ਸਿੱਧੇ ਤੌਰ ਤੇ ਚੈਲੇਂਜ ਹੈ। ਇਹਨਾਂ ਨੂੰ ਸ਼ੂਟਰਸ ਦਾ ਕੋਈ ਸੁਰਾਗ ਨਹੀਂ ਮਿਲ ਰਿਹਾ, ਤਾਂ ਇਹਨਾਂ ਨੇ ਪਬਲਿਕ ਸਟੇਟਮੈਂਟ ਦੇਣ ਦੇ ਲਈ ਦੋ ਬੇਕਸੂਰਾਂ ਦੀ ਜਾਨ ਲੈ ਲਈ ਹੈ। ਤੇ ਅਸੀਂ ਆਪਣੇ ਗੁਨਾਹ ਤੋਂ ਕਦੀ ਭੱਜੇ ਨਹੀਂ ਆ ਤੇ ਨਾ ਹੀ ਭੱਜਾਂਗੇ। ਝੂਠ ਬੋਲ ਕੇ ਕਿਸੇ ਨੂੰ ਨਾ ਹੀ ਮਾਰਿਆ ਤੇ ਸਰੇਆਮ ਜੋ ਕੀਤਾ ਸਰੇਆਮ ਕੀਤਾ। ਅਸੀਂ ਆਪਣੇ ਭਰਾਵਾਂ ਨੂੰ ਮਰਦੇ ਦਮ ਤੱਕ ਪੈਰਵਾਈ ਕਰਦੇ ਆਏ ਹਾਂ ਤੇ ਅੱਗੇ ਵੀ ਕਰਾਂਗੇ। ਜੋ ਪੁਲਿਸ ਨੇ ਪੋਲੀਟੀਕਲ ਦਬਾਅ ਦੇ ਹੇਠਾਂ ਆ ਕੇ ਪਬਲਿਕ ਸਟੇਟਮੈਂਟ ਦੇਣ ਦੇ ਲਈ ਝੂਠੇ ਮੁਕਾਬਲੇ ਵਿੱਚ ਦੋ ਬੇਕਸੂਰ ਮਾਰੇ, ਯਾਦ ਰੱਖਣਾ ਕਾਨੂੰਨ ਸਭ ਦੇ ਲਈ ਇੱਕ ਹੈ, ਫਿਰ ਚਾਹੇ ਉਹ ਗੈਂਗਸਟਰ ਹੋਣ ਜਾਂ ਕੋਈ ਪੁਲਿਸ ਮੁਲਾਜ਼ਮ, ਕਾਨੂੰਨ ਸਭ ਨੂੰ ਸਜ਼ਾ ਦੇਵੇਗਾ ਅਤੇ ਅਸੀਂ ਇਸ ਕਤਲਕਾਂਡ ਵਿੱਚ ਸ਼ਾਮਲ ਭ੍ਰਿਸ਼ਟ ਅਧਿਕਾਰੀਆਂ ਨੂੰ ਸਜ਼ਾ ਦਵਾ ਕੇ ਰਵਾਂਗੇ। ਜੈ ਸ਼੍ਰੀ ਰਾਮ। ਇਹ ਸਭ ਕੁਝ ਲਿਖਿਆ ਗਿਆ। ਸੋਚੋ ਕਿ ਜੋ ਵਰਡਿੰਗ ਹੈ, ਇਹ ਕਥਿਤ ਜੋ ਪੋਸਟ ਪਾਈ ਗਈ ਹੈ, ਹਾਲਾਂਕਿ ਪੁਲਿਸ ਇਸ ਪੋਸਟ ਨੂੰ ਇਹ ਵੀ ਕਹਿੰਦੀ ਨਜ਼ਰ ਆਈ ਸੀ ਸ਼ੁਰੂਆਤ ਦੇ ਵਿੱਚ ਕਿ ਇਹ ਪੋਸਟ ਹੋ ਸਕਦਾ ਕਿ ਪੁਲਿਸ ਦੀ ਜਿਹੜੀ ਜਾਂਚ ਹੈ ਉਸ ਨੂੰ ਭਟਕਾਉਣ ਦੇ ਲਈ ਹੋਵੇ, ਪਰ ਇਸ ਪੋਸਟ ਦੇ ਵਿੱਚ ਜਿਹੜੀਆਂ ਜਿਹੜੀਆਂ ਗੱਲਾਂ ਲਿਖੀਆਂ ਗਈਆਂ ਨੇ ਉਹ ਸਾਰੀਆਂ ਗੱਲਾਂ ਸੋਚਣ ਤੇ ਮਜਬੂਰ ਜ਼ਰੂਰ ਕਰਦੀਆਂ ਨੇ। ਸਭ ਤੋਂ ਪਹਿਲੀ ਗੱਲ ਤੇ ਇਹੀ ਲਿਖਿਆ ਗਿਆ ਕਿ ਸਿਰਫ ਆਪਣੀ ਇਮੇਜ ਨੂੰ ਠੀਕ ਕਰਨ ਦੇ ਲਈ ਪੰਜਾਬ ਪੁਲਿਸ ਨੇ ਇਹ Encounter ਕੀਤਾ। ਹਾਲਾਂਕਿ ਇਹ ਪੋਸਟ ਕੌਣ ਪਾ ਰਿਹਾ, ਕਿੱਥੋਂ ਪਾ ਰਿਹਾ, ਇਹ ਪੰਜਾਬ ਪੁਲਿਸ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਹਜੇ ਤੱਕ ਇਸ ਦੇ ਵਿੱਚ ਅਪਡੇਟ ਨਹੀਂ ਆਇਆ ਕਿ ਕੌਣ ਲੋਕ ਇਸ ਦੇ ਪਿੱਛੇ ਨੇ, ਪਰ ਪੰਜਾਬ ਪੁਲਿਸ ਦੇ ਇਸ ਪੂਰੇ Encounter ਦੇ ਉੱਪਰ ਸਵਾਲ ਖੜਾ ਹੋ ਗਿਆ, ਕਿਉਂਕਿ ਇਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਜਿੰਨਾ ਤਿੰਨਾਂ ਸ਼ੂਟਰਾਂ ਨੇ ਇਸ ਕਤਲਕਾਂਡ ਨੂੰ ਅੰਜਾਮ ਦਿੱਤਾ, ਜੋ cctv ਵਿੱਚ ਦਿਖਾਈ ਦੇ ਰਹੇ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਸੰਜੇ ਵਰਮਾ ਦਾ ਕਤਲ ਕੀਤਾ ਗਿਆ ਉਸ ਤੋਂ ਪਹਿਲਾਂ ਇੱਕ cctv ਆਈ ਜਿਸ ਦੇ ਵਿੱਚ ਕਿ ਜੋ ਮੁਲਜ਼ਮ ਆਏ ਸੀ ਉਹ ਲੁੱਕ ਕੇ ਬੈਠੇ ਹੋਏ ਸੀ। ਉਸ ਤੋਂ ਬਾਅਦ ਸੰਜੇ ਵਰਮਾ ਜਿਵੇਂ ਹੀ ਆਪਣੇ ਸ਼ੋਰੂਮ ਦੇ ਬਾਹਰ ਪਹੁੰਚੇ, ਉਹਨਾਂ ਨੂੰ ਗੋਲੀਆਂ ਮਾਰ ਕੇ ਭੱਜੇ, ਤਾਂ ਅੱਗੋਂ ਇੱਕ ਕਾਰ ਦੇ ਵਿੱਚ ਬੈਠ ਕੇ ਉਹ ਫਰਾਰ ਹੁੰਦੇ ਨਜ਼ਰ ਆ ਰਹੇ ਨੇ। ਤਾਂ ਇਸ ਵਿੱਚ ਪੁਲਿਸ ਵੀ ਇਹ ਗੱਲ ਮੰਨ ਰਹੀ ਹੈ ਔਰ ਜੋ ਕਥਿਤ ਪੋਸਟ ਪਾਈ ਗਈ ਹੈ ਉਹ ਵੀ ਕਹਿ ਰਹੀ ਹੈ ਕਿ ਜੋ ਸ਼ੂਟਰ ਨੇ ਉਹ ਤਾਂ ਪੁਲਿਸ ਦੇ ਗ੍ਰਿਫਤ ਵਿੱਚ ਆਏ ਹੀ ਨਹੀਂ, ਮਾਰੇ ਜੋ ਗਏ ਉਹ ਕੋਈ ਹੋਰ ਨੇ। ਗੈਂਗਸਟਰ, ਕਥਿਤ ਗੈਂਗਸਟਰ ਕਹਿੰਦੇ ਨੇ ਕਿ ਉਹ ਇਨੋਸੈਂਟ ਸੀ। ਪੁਲਿਸ ਕਹਿੰਦੀ ਹੈ ਕਿ ਇਹਨਾਂ ਨੂੰ ਤਾਂ ਕਰਕੇ Encounter ਦੇ ਵਿੱਚ ਮਾਰਨਾ ਪਿਆ ਕਿਉਂਕਿ ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ ਸੀ। ਖੈਰ, ਇਹ ਸਾਰਾ ਕੁਝ ਚੱਲ ਹੀ ਰਿਹਾ ਸੀ। ਜਦੋਂ ਇਹ ਜਾਂਚ ਸ਼ੁਰੂ ਹੋਈ ਸੀ ਉਸ ਵੇਲੇ ਪਹਿਲੀ ਪੋਸਟ ਪਾਈ ਵੀ ਗਈ ਸੀ। ਉਸ ਪੋਸਟ 'ਚ ਕਿਹਾ ਗਿਆ ਸੀ ਕਿ ਇਸ ਕਤਲਕਾਂਡ ਦੀ ਜ਼ਿੰਮੇਵਾਰੀ ਅਸੀਂ ਲੈ ਰਹੇ ਹਾਂ, ਕੁਝ ਲੋਕਾਂ ਦੇ ਨਾਮ ਲਿਖੇ ਗਏ ਸੀ। ਉਸ ਵੇਲੇ ਪੁਲਿਸ ਦੇ ਸੀਨੀਅਰ ਅਫਸਰ ਤੋਂ ਜਦੋਂ ਸਵਾਲ ਪੁੱਛਿਆ ਗਿਆ ਕਿ ਇੱਕ ਪੋਸਟ ਪਾਈ ਗਈ ਹੈ, ਤੁਸੀਂ ਇਸ ਬਾਰੇ ਕੀ ਕਹੋਗੇ, ਤਾਂ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਕੋਲ ਖਾਣ ਦੇ ਪੈਸੇ ਨਹੀਂ ਹੈ ਉਹ ਗੈਂਗਸਟਰ ਬਣ ਜਾਂਦੇ ਨੇ ਅੱਜ ਕੱਲ੍ਹ, ਇਹਨਾਂ ਨੂੰ ਅਸੀਂ ਸੀਰੀਅਸ ਨਹੀਂ ਲੈਂਦੇ। ਜੋ ਪੁਲਿਸ ਵਾਲੇ ਨੇ ਉਹ ਗੱਲ ਕਹੀ ਸੀ, ਸ਼ਾਇਦ ਉਸੇ ਦੇ ਜਵਾਬ ਦੇ ਵਿੱਚ ਪੋਸਟ ਪਾਈ ਗਈ ਹੈ, ਇਹ ਸਮਝਣ ਦੇ ਲਿਹਾਜ਼ ਨਾਲ ਤੁਸੀਂ ਦੇਖ ਸਕਦੇ ਹੋ। ਪਰ ਪੁਲਿਸ ਵਾਲੇ ਨੂੰ ਜਦੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਜੋ ਜਵਾਬ ਦਿੱਤਾ ਉਹ ਵਾਕਈ ਕਿਤੇ ਨਾ ਕਿਤੇ ਇਹ ਸੀ ਕਿ ਪੁਲਿਸ ਇਹਨਾਂ ਲੋਕਾਂ ਦਾ ਪਰਵਾਹ ਨਹੀਂ ਕਰਦੀ ਜੋ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਂਦੇ ਨੇ। ਸੀਨੀਅਰ ਪੁਲਿਸ ਅਫਸਰ ਨੇ ਕੀ ਕਿਹਾ ਸੀ ਉਹ ਤੁਹਾਨੂੰ ਸੁਣਾਈਏ।
ਇਹ ਨਵੇਂ ਨਵੇਂ ਉੱਠਦੇ ਰਹਿੰਦੇ ਆ, ਨਵੇਂ ਨਵੇਂ ਇਹੋ ਜਿਹੇ ਆਪਣੇ ਆਪ 'ਚ ਕਰਤੂਤਾਂ ਕਰਦੇ ਆ ਆਪਣੇ ਆਪ ਦਾ ਨਾਂ ਬਣਾਉਣ ਨੂੰ। ਜਿਨ੍ਹਾਂ ਦੇ ਪੱਲੇ ਕੱਖ ਨਹੀਂ ਹੁੰਦਾ, ਭੁੱਖ ਨੰਗ ਹੁੰਦੀ ਆ, ਉਹ ਇਹੋ ਜਿਹੀਆਂ ਵਾਰਦਾਤਾਂ ਕਰਕੇ ਆਪਣੇ ਆਪ ਨੂੰ ਇੱਕ ਗੈਂਗ ਤੇ ਆਪਣਾ ਕੁਛ ਦੱਸ ਕੇ ਆਮ ਜਿਹੜਾ ਸ਼ਰੀਫ ਸ਼ਹਿਰੀ ਤੇ ਬਿਜ਼ਨਸਮੈਨ ਆ, ਉਹਦੇ ਤੇ ਦਹਿਸ਼ਤ ਪਾ ਕੇ ਉਹਨਾਂ ਤੋਂ ਇਹ ਪੈਸੇ ਇਕੱਠੇ ਕਰ ਲਈ ਜਾਂ ਰੈਂਸਮ ਕੱਲ੍ਹ ਨੂੰ ਇਕੱਠਾ ਕਰ ਲਈ, ਇਹਨਾਂ ਦੀਆਂ ਇਹ ਤਰੀਕੇ ਵਾਰਦਾਤ ਜਿਹੜੇ ਆ ਉਹ ਹੁੰਦੇ ਇਹਨਾਂ। ਇਹ ਨਵੇਂ ਨਵੇਂ ਉੱਠਦੇ ਰਹਿੰਦੇ ਆ, ਨਵੇਂ ਨਵੇਂ ਇਹੋ ਜਿਹੇ ਆਪਣੇ ਆਪ 'ਚ ਕਰਤੂਤਾਂ ਕਰਦੇ ਆ ਆਪਣੇ ਆਪ ਦਾ ਨਾਂ ਬਣਾਉਣ ਨੂੰ। ਜਿਨ੍ਹਾਂ ਦੇ ਪੱਲੇ ਕੱਖ ਨਹੀਂ ਹੁੰਦਾ, ਭੁੱਖ ਨੰਗ ਹੁੰਦੀ ਆ, ਉਹ ਇਹੋ ਜਿਹੀਆਂ ਵਾਰਦਾਤਾਂ ਕਰਕੇ ਆਪਣੇ ਆਪ ਨੂੰ ਇੱਕ ਗੈਂਗ ਤੇ ਆਪਣਾ ਕੁਛ ਦੱਸ ਕੇ ਆਮ ਜਿਹੜਾ ਸ਼ਰੀਫ ਸ਼ਹਿਰੀ ਤੇ ਬਿਜ਼ਨਸਮੈਨ ਆ, ਉਹਦੇ ਤੇ ਦਹਿਸ਼ਤ ਪਾ ਕੇ ਉਹਨਾਂ ਤੋਂ ਇਹ ਪੈਸੇ।
ਤਾਂ ਇਹ ਬਿਆਨ ਜੋ ਪੁਲਿਸ ਵਾਲਾ ਤੁਸੀਂ ਸੁਣਿਆ, ਇਹ ਬਿਆਨ ਸੀ ਉਸ ਵੇਲੇ ਦਾ ਜਦੋਂ ਇਹ Encounter ਨਹੀਂ ਹੋਇਆ ਸੀ। ਉਸ ਵੇਲੇ ਪੁਲਿਸ ਹਮਲਾਵਰਾਂ ਨੂੰ ਲੱਭ ਰਹੀ ਸੀ। ਉਹਨਾਂ ਨੂੰ ਲੱਭਣ ਲੱਭਦੇ ਹੋਏ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਤੋਂ ਹੀ ਨਿਸ਼ਾਨਦੇਹੀ ਕਰਵਾਈ ਜਾ ਰਹੀ ਸੀ ਪੁਲਿਸ ਦੇ ਮੁਤਾਬਕ। ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਤੇ ਹਮਲਾ ਕੀਤਾ, ਫਿਰ Encounter ਦੇ ਵਿੱਚ ਮਾਰੇ ਗਏ। ਹਾਲਾਂਕਿ ਇੱਕ ਪੁਲਿਸ ਮੁਲਾਜ਼ਮ ਵੀ ਇਸ ਵਿੱਚ ਜ਼ਖਮੀ ਹੋਇਆ। ਇਸ Encounter ਤੋਂ ਬਾਅਦ ਕਥਿਤ ਗੈਂਗਸਟਰਾਂ ਨੇ ਇੱਕ ਸੋਸ਼ਲ ਮੀਡੀਆ ਪੋਸਟ ਪਾ ਕੇ ਇਸ ਬਾਰੇ ਆਪਣੀ ਭੜਾਸ ਤਾਂ ਕੱਢੀ ਹੀ ਕੱਢੀ। ਇਸ ਦੀ ਜਾਂਚ ਹਜੇ ਬਾਕੀ ਹੈ, ਪਰ ਇਸ ਦੇ ਉੱਪਰ ਇਸ ਪੂਰੇ Encounter ਦੇ ਉੱਪਰ ਇਸ ਸਮੇਂ ਸਵਾਲ ਖੜੇ ਹੋ ਗਏ ਨੇ। ਸਵਾਲ ਕਿੰਨੇ ਖੜੇ ਕੀਤੇ ਨੇ? ਪੰਜਾਬ ਦੀਆਂ ਸਿਆਸੀ ਪਾਰਟੀਆਂ ਦੇ ਉੱਘੇ ਆਗੂਆਂ ਨੇ। ਜੀ ਹਾਂ, ਬੀਜੇਪੀ ਦੇ ਮਨਜਿੰਦਰ ਸਿਰਸਾ ਹੋਣ ਜਾਂ ਕਾਂਗਰਸ ਦੇ ਖਹਿਰਾ ਹੋਣ, ਦੋਹਾਂ ਵੱਲੋਂ ਇਸ Encounter ਦੇ ਉੱਪਰ ਸਵਾਲ ਚੁੱਕਦਿਆਂ ਇਹ ਕਿਹਾ ਗਿਆ ਕਿ ਇਸ ਨੂੰ ਸਿਰਫ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਇਹ Encounter ਕਰਕੇ ਅਸੀਂ ਕਾਨੂੰਨ ਵਿਵਸਥਾ ਨੂੰ ਸੁਧਾਰ ਰਹੇ ਹਾਂ, ਪਰ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਮਨਜਿੰਦਰ ਸਿੰਘ ਸਿਰਸਾ ਕੀ ਕਹਿ ਰਹੇ ਨੇ ਤੇ ਖਹਿਰਾ ਕੀ ਕਹਿ ਰਹੇ ਨੇ, ਦੋਹਾਂ ਦੇ ਬਿਆਨ ਤੁਹਾਨੂੰ ਸੁਣਾਈਏ। ਉਸ ਤੋਂ ਬਾਅਦ ਤੁਹਾਡੇ ਉੱਪਰ ਛੱਡਾਂਗੇ ਕਿ ਕੀ ਇਹ Encounter ਸਹੀ ਸੀ, ਇਸ ਦੀ ਜਾਂਚ ਹੋਣੀ ਚਾਹੀਦੀ ਹੈ ਜਾਂ ਇਸ ਦੇ ਪਿੱਛੇ ਜੋ ਪੁਲਿਸ ਕਹਿ ਰਹੀ ਹੈ ਉਹ ਸੋਲਾਂ ਆਨੇ ਸੱਚ ਹੈ।
Abohar ਵਾਲੇ ਮਸਲੇ ਤੇ ਤੁਸੀਂ ਸੀਬੀਆਈ ਦੀ ਮੰਗ ਕਰਦੇ ਹੋ? ਤੁਸੀਂ ਹੁਣੇ
ਬਿਲਕੁਲ, ਮੈਂ ਕਹਿ ਰਿਹਾ ਸੀਬੀਆਈ ਦੀ ਜਾਂਚ ਹੋਏ, ਪਤਾ ਲੱਗ ਜਾਊਗਾ। ਇਹ ਸਾਰੇ ਐਕਸਟੋਰਸ਼ਨ ਭਗਵੰਤ ਮਾਨ ਜੀ ਦੀ ਸਰਕਾਰ ਖੁਦ ਕਰਾ ਰਹੀ ਆ। ਇਹ ਸਾਰੇ ਲੋਕ ਬਾਅਦ ਚ ਬੇਕਸੂਰ ਲੋਕਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਾਰ ਰਹੇ ਨੇ। ਪਹਿਲਾਂ ਵੀ ਦੋ ਇਹਨਾਂ ਨੇ ਇਸੇ ਤਰ੍ਹਾਂ Encounter ਕਰਕੇ ਮੁੰਡੇ ਮਾਰ ਦਿੱਤੇ ਸੀਗੇ ਬੇਕਸੂਰ। ਪਿਛਲੇ ਦਿਨਾਂ 'ਚ ਬਠਿੰਡੇ ਚੁੱਕ ਕੇ ਸੀਆਈਏ ਸਟਾਫ ਨੇ ਮਾਰ ਦਿੱਤਾ ਸੀਗਾ। ਪੰਜਾਬ ਨੂੰ ਫਿਰ ਪੁਲਿਸ ਸਟੇਟ ਬਣਾਇਆ ਜਾ ਰਿਹਾ ਹੈ। ਜੋ ਵੇਲਾ ਸੀ ਉਸ ਵੇਲੇ ਦਾ, ਜਿਸ ਵੇਲੇ ਹਾਲਾਤ ਇਸੇ ਤਰ੍ਹਾਂ ਦੇ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਸੀ, ਉਹੋ ਜਿਹੇ ਹਾਲਾਤ ਦੁਬਾਰਾ ਬਣਾਏ ਜਾ ਰਹੇ ਨੇ ਔਰ ਬੱਚਿਆਂ ਨੂੰ ਮਾਰਿਆ ਜਾ ਰਿਹਾ ਘਰਾਂ ਚੋਂ ਕੱਢ ਕੱਢ ਕੇ। ਇਹਦੀ ਜਾਂਚ ਹੋਣੀ ਚਾਹੀਦੀ, ਸੀਬੀਆਈ ਦੀ ਇਨਕੁਆਇਰੀ ਹੋਈ ਤੇ ਭਗਵੰਤ ਮਾਨ ਬਾਹਰ ਨਹੀਂ ਆਏਗਾ, ਮੇਰੀ ਗੱਲ ਲਿਖ ਕੇ ਰੱਖੋ।
ਕੱਲਾ ਇਹ ਦੋ ਨੌਜਵਾਨ ਜਿਹੜੇ ਮਾਰੇ ਗਏ ਪੰਜਾਬ ਪੁਲਿਸ ਵੱਲੋਂ, ਕੱਲੇ ਇਹ ਡਾਊਟਫੁਲ ਪੁਲਿਸ Encounter ਨਹੀਂ ਗੇ। ਜਿੰਨੇ ਪੁਲਿਸ Encounter ਪਿੱਛੇ ਇਹਨਾਂ ਦੇ ਸਮੇਂ 'ਚ ਹੋਏ ਨੇ, ਜਿਵੇਂ ਕਿ ਜਸਪ੍ਰੀਤ ਸਿੰਘ ਜਿਹੜਾ ਪਟਿਆਲੇ ਦਾ ਰਹਿਣ ਵਾਲਾ, ਕੈਨੇਡਾ ਤੋਂ ਆਇਆ, ਬਾਈ ਸਾਲ ਦਾ ਨੌਜਵਾਨ, that's a fake encounter. ਉਸੇ ਅਫਸਰਾਂ ਨੇ ਫੇਕ Encounter ਕੀਤਾ ਜਿਨ੍ਹਾਂ ਨੇ ਸ਼ਾਮ ਨੂੰ ਦਾਰੂ ਪੀ ਕੇ ਕਰਨਲ ਬਾਠ ਦੇ ਉਹਦੇ ਮੁੰਡੇ ਨੂੰ ਕੁੱਟਿਆ। ਸਾਬਤ ਹੋ ਜਾਂਦਾ ਸਾਰਾ ਕੁਝ। ਪੁਆਇੰਟ ਬਲੈਂਕ ਰੇਂਜ ਤੋਂ Encounter ਇਦਾਂ ਹੁੰਦਾ ਵਾ? Encounter ਤਾਂ ਹੁੰਦਾ ਜਦੋਂ ਅਗਲੇ ਪਾਸੇ ਗੋਲੀਆਂ ਚੱਲਦੀਆਂ ਨੇ ਤੇ ਨਾਲ ਵਿੱਚ ਦੋਨੋਂ ਪਾਸੇ ਬੰਦੇ ਮਾਰੇ ਜਾਣ। ਇਹ ਜਿਹੜੇ ਬੰਦੇ ਲੰਮੇ ਪਾਉਂਦੇ ਨੇ, ਇਹ ਸੈਲਫ ਕ੍ਰੀਏਟਡ ਇੰਜਰੀਜ਼ ਹੁੰਦੀਆਂ ਨੇ। ਇਹ ਤੇ ਇਹ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਜਿਹੜੇ ਇਸ ਤਰ੍ਹਾਂ ਦੇ ਫੇਕ ਐਨਕਾਊਂਟਰਸ ਨੇ, ਇਹਦੀ ਵੀ ਥਰੋ ਇਨਵੈਸਟੀਗੇਸ਼ਨ ਅਗਲੀ ਸਰਕਾਰ ਜਿਹੜੀ ਹੈ, ਮੈਂ ਸਮਝਦਾ ਕਰਨੀ ਚਾਹੀਦੀ ਹੈ, ਕਿਉਂਕਿ ਪੁਲਿਸ ਨੂੰ ਇਸ ਤਰ੍ਹਾਂ ਦਾ ਅਧਿਕਾਰ ਨਹੀਂਗਾ ਕਿ ਤੁਸੀਂ ਸਾਰੇ ਲਾਜ਼ ਨੂੰ ਬਾਈਪਾਸ ਕਰਕੇ ਤੇ ਸਿੱਧਾ ਹੀ ਕੋਲਡ ਬਲੱਡ ਵਿੱਚ, ਕਿਉਂਕਿ Abohar ਵਿੱਚ ਕੀ ਹੋਇਆ, ਜਦੋਂ ਮਾਰਿਆ ਗਿਆ ਉਹ ਤੇ ਹਾਹਾਕਾਰ ਬਹੁਤ ਭਰੀ ਮੱਚੀ ਪੰਜਾਬ ਦੇ ਵਿੱਚ। ਆਪਣੀ ਅ- ਆਪਣੇ ਉਸ ਬਦਨਾਮੀ ਨੂੰ ਬਚਾਉਣ ਵਾਸਤੇ ਉਹਨਾਂ ਨੇ ਜਿਹੜਾ ਸੀਗਾ ਦੋ ਬੰਦੇ ਜਿਹੜੇ ਚੱਕ ਕੇ ਮਾਰ ਦਿੱਤੇ ਆ ਔਰ ਕਹਿਤਾ ਕਿ ਜੀ ਅਸੀਂ ਬਸ ਉਹ ਫੜ ਲਿਆ। ਅਸਲੀ ਗੁਨਾਹਗਾਰ ਕੋਈ ਨਹੀਂ ਫੜਿਆ ਗਿਆ। ਇਸ ਕਰਕੇ ਇਹ ਸਾਰੇ ਜਿਹੜੇ ਐਨਕਾਊਂਟਰਸ ਝੂਠੇ ਨਜ਼ਰ ਆ ਰਹੇ ਨੇ।